ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਹਾਂਜੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੂਪੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਹਾਂਜੀ, ਵਧੀਆ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜਾਰਜ ਮਸੀਹ ਆ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ।
ਡਾਕਖਾਨਾ ਗੱਗੋਮਾਹਲ।
ਠੀਕ ਹੈ।
ਤੇ ਹੜ੍ਹਾਂ ਦੇ ਵਿੱਚ ਅਸੀਂ ਕੰਮ ਨਹੀਂ ਕੀਤਾ।
ਹਾਂਜੀ।
ਪਹਿਲੇ ਪਸ਼ੂ ਖਰੀਦੇ ਹੜ੍ਹਾਂ ਦੇ ਵਿੱਚ।
ਅੱਛਾ।
ਇੱਧਰੋਂ ਮਾਲ ਲਿਆ ਵਾ।
ਅੱਛਾ।
ਤੇ ਮਾਲ ਹਲੇ ਮਾਲ ਦੀ ਸੇਵਾ ਸਾਵਾ ਤੇ ਐਡੀ ਨਹੀਂ ਹੋਈ।
ਹਾਂਜੀ।
ਤੇ ਮਾਲ ਦੁੱਧੋਂ ਚੱਲੇਗਾ।
ਇਹ ਆ ਵੀ ਹੁਣ ਚਲੋ ਕੰਮ ਤੇ ਚਲੋ ਹੁਣ ਕਰਨਾ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਏਰੀਆ ਜਿਹੜਾ ਇੱਧਰ ਦਾ ਏਰੀਆ, ਗੱਗੋਮਾਹਲ, ਥੋਬਾ, ਸੂਪੀਆਂ ਨਾ, ਇਹ ਨਾਮ ਜ਼ਿਆਦਾ ਵੀਡੀਓ 'ਚ ਚੱਲਦੇ ਰਹੇ ਆ।
ਹਾਂਜੀ।
ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵ ਇੱਧਰ ਪਿਆ ਵਾ, ਹਨਾ?
ਹਾਂਜੀ, ਹਾਂਜੀ।
ਇੱਧਰ ਤੇ ਸਾਰਾ ਕੁਛ ਲਗਭਗ ਜਿਸ ਤਰ੍ਹਾਂ ਪੂਰਾ ਰੋਹੜੂ ਪਾਣੀ ਆਇਆ ਹਨਾ ਇੱਧਰ ਤੇ।
ਹਾਂਜੀ, ਬਹੁਤ ਬਹੁਤ 5-5, 6-6 ਫੁੱਟ ਪਾਣੀ ਸੀ ਜੀ।
ਅੱਛਾ।
ਹਾਂਜੀ।
ਤੁਹਾਡੇ ਇੱਧਰ ਪਿੰਡਾਂ 'ਚ, ਘਰਾਂ 'ਚ ਹਨਾ, ਸਾਰੇ ਕਿਤੇ?
ਬਹੁਤ, ਸਾਰੇ ਘਰਾਂ 'ਚ, ਪਿੰਡਾਂ 'ਚ, ਸਾਰੇ ਬਹੁਤ ਪਾਣੀ।
ਤੇ ਪਾਣੀ ਪੂਰਾ ਤੇਜ਼ ਹੀ ਹੈ ਨਾ।
ਹਾਂਜੀ, ਹਾਂਜੀ।
ਚਲੋ ਇਹ ਆ ਵੀ ਪਾਣੀ ਚਲੋ ਆਇਆ ਤੇ ਬੜੀ ਤੇਜ਼ ਸੀ, ਪਰ ਲੱਥ ਵੀ ਤੇਜ਼ ਹੀ ਗਿਆ ਫਿਰ। ਹੁਣ ਪਾਣੀ ਲਗਭਗ ਲੱਥ ਗਿਆ ਵਾ ਸਾਰੇ ਇੱਧਰਲੇ ਏਰੀਏ 'ਚ।
ਹਾਂਜੀ।
ਤੇ ਚਲੋ ਜਿਹੜਾ ਨੁਕਸਾਨ ਤੇ ਹੋਇਆ ਹੀ ਆ, ਪਰ ਇਹ ਆ ਵੀ ਹੁਣ ਰਸਤੇ ਰੁਸਤੇ ਸਾਫ਼ ਹੋ ਗਏ ਆ, ਪਾਣੀ ਲੱਥ ਗਿਆ ਵਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਆ ਹੁਣ ਜੋ ਫਿਰ ਕੁਦਰਤ ਦੀ ਮਾਰ ਆ।
ਬਸ ਜੀ।
ਵੀਰ ਜੀ, ਜਿਸ ਤਰ੍ਹਾਂ ਇੱਥੇ ਪਾਣੀ ਇੰਨਾ ਰਿਹਾ ਵਾ, ਹਾਂਜੀ, ਤੇ ਕੋਈ ਖਾਣ ਪੀਣ ਦੀ ਕੋਈ ਕਮੀ ਆਈ ਫਿਰ?
ਨਾ, ਖਾਣ ਪੀਣ ਦੀ ਕੋਈ ਕਮੀ ਨਹੀਂ ਆਈ ਵੀਰ ਜੀ।
ਅੱਛਾ।
ਹਾਂਜੀ, ਹਾਂਜੀ, ਬਹੁਤ ਲੋਕ ਰਾਸ਼ਨ ਪਹੁੰਚਾਇਆ ਲੋਕਾਂ।
ਬਹੁਤ ਸੇਵਾ ਜਿਹੜੀ ਹੋਈ ਆ।
ਹਾਂ, ਮਾਲ ਵਾਸਤੇ ਵੀ ਤੇ ਬੰਦਿਆਂ ਵਾਸਤੇ।
ਅੱਛਾ, ਬੰਦਿਆਂ ਵਾਸਤੇ ਵੀ ਪੂਰਾ ਰਾਸ਼ਨ ਆਇਆ ਵਾ।
ਹਾਂਜੀ।
ਤੇ ਜਾਨਵਰਾਂ ਵਾਸਤੇ ਵੀ।
ਜਾਨਵਰਾਂ ਵਾਸਤੇ ਵੀ ਤੇ ਡਾਕਟਰੀ ਇਲਾਜ ਵੀ ਚੱਲਦਾ ਰਿਹਾ ਬਹੁਤ ਜ਼ਿਆਦਾ, ਡਾਕਟਰ ਵੀ ਬਹੁਤ ਆਇਆ।
ਤੇ ਕੋਈ ਘਰ ਵੇਖ ਕੇ ਸੇਵਾ ਦਿੱਤੀ ਕਿ ਸਾਰਿਆਂ ਨੂੰ ਇੱਕੋ ਜਿਹੀ?
ਨਹੀਂ, ਨਹੀਂ, ਘਰ ਵੇਖ ਕੇ ਦੇਈ ਜਾਂਦੇ ਰਹੇ ਆ।
ਕਿ ਜਿਸ ਤਰ੍ਹਾਂ ਮਤਲਬ ਇਹ ਨਹੀਂ ਵੀ ਇਹਨੂੰ ਨਹੀਂ ਦੇਣੀ ਜਾਂ ਇਹਨੂੰ ਦੇਣੀ।
ਨਹੀਂ, ਨਹੀਂ, ਕੋਈ ਬੇਈਮਾਨੀ ਨਹੀਂ ਕੋਈ।
ਇਹੋ ਜਿਹਾ ਕੋਈ ਭੇਦਭਾਵ ਨਹੀਂ ਕੀਤਾ।
ਹਾਂਜੀ।
ਤੇ ਕਿੱਥੋਂ ਕਿੱਥੋਂ ਫਿਰ ਲੋਕ ਆਏ ਜਿਸ ਤਰ੍ਹਾਂ ਤੁਹਾਡੇ ਪਿੰਡ?
ਭਾਜੀ, ਆਪਾਂ ਤੇ ਨਾਮ ਮੇਰਾ ਜਾਰਜ ਮਸੀਹ ਆ।
ਹਾਂਜੀ।
ਤੇ ਬੜੀ ਬੜੀ ਦੂਰ ਤੋਂ ਆਏ ਆ, ਮੁਸਲਮਾਨ ਵੀ ਵੀਰ ਆਏ ਆ, ਸਿੱਖ ਬਰਾਦਰੀ ਵੀ ਆਈ ਆ, ਬਹੁਤ ਮਤਲਬ ਵੀ ਸਾਰੀਆਂ ਭਾਂਤਾਂ ਦੇ ਲੋਕ ਆਏ ਆ, ਜਿਨ੍ਹਾਂ ਨੇ ਸੇਵਾ ਕੀਤੀ ਆ।
ਇਹ ਆ ਵੀ ਜਿਸ ਤਰ੍ਹਾਂ ਇਹ ਨਹੀਂ ਵੀ ਜਿਸ ਤਰ੍ਹਾਂ ਮਸੀਹ ਆ, ਇਹਨੂੰ ਨਹੀਂ ਦੇਣੇ ਜਾਂ ਉਹ ਆ, ਸਾਰਿਆਂ ਨਾਲ ਰਲ ਮਿਲ ਕੇ।
ਕੋਈ ਵਿਤਕਰਾ ਨਹੀਂ ਕੋਈ ਕੀਤਾ ਨਹੀਂ।
ਕੋਈ ਵਿਤਕਰਾ ਨਹੀਂ ਹੋਇਆ ਤੇ ਸਾਰਾ ਵਧੀਆ, ਮਤਲਬ ਚਲੋ ਮੁਸੀਬਤ ਆਈ ਸੀ, ਰਲ ਮਿਲ ਕੇ ਸਾਰਿਆਂ ਨੇ ਇੱਥੋਂ ਇਹ ਨਾਲੇ ਪਤਾ ਲੱਗਦਾ ਵੀ ਜਿਸ ਤਰ੍ਹਾਂ ਆਪਸ 'ਚ ਲੋਕਾਂ ਦੇ ਰੌਲੇ ਆ ਵੀ ਆ ਮਸੀਹ ਆ ਜਾਂ ਉਹ ਆ, ਪਰ ਮੁਸੀਬਤ ਪੈਣ ਤੇ ਸਾਰੇ ਇੱਕੋ ਜਿਹੇ ਭਰਾ ਹੀ ਆ ਸਾਰੇ ਇੱਕ ਦੂਜੇ ਦੇ, ਸਰਦਾਰ, ਮੁਸਲਮਾਨ, ਹਿੰਦੂ ਵੀਰ ਸਾਰੇ ਇੱਕੋ ਚੀਜ਼ ਹੀ ਆ ਸਾਰੇ, ਹਨਾ।
ਹਾਂਜੀ, ਹਾਂਜੀ। ਸਾਰਿਆਂ ਸਮੇਟਤੀ।
ਇਹ ਚੀਜ਼ ਦਾ ਵੀ ਇੱਥੋਂ ਚਲੋ ਪਤਾ ਲੱਗਾ ਵਾ। ਤੇ ਬਾਕੀ ਚਲੋ ਤੁਸੀਂ ਤੇ ਅੱਖੀਂ ਵੇਖਿਆ ਵਾ, ਆਪ ਹੰਢਾਇਆ ਵਾ ਉਹ ਸਮਾਂ ਸਾਰਾ ਜਿਹੜਾ 10-15 ਦਿਨ ਜਿਹੜੇ ਲੰਘੇ ਆ। ਹਾਂ। ਇਹ ਚੀਜ਼ਾਂ ਦਾ ਤੁਹਾਨੂੰ ਜ਼ਿਆਦਾ ਪਤਾ ਲੱਗਾ ਵਾ ਹੁਣ,
ਬਹੁਤ, ਬਹੁਤ ਕੁਛ, ਬਹੁਤ ਕੁਛ ਲੋਕਾਂ ਨੇ ਬੜੀ ਸੇਵਾ ਕੀਤੀ ਹੈ ਜੀ।
ਇਹ ਆ ਵੀ ਚਲੋ ਧੰਨਵਾਦ ਉਹਨਾਂ ਸਾਰੇ ਵੀਰਾਂ ਦਾ ਜਿਹੜੇ ਆਏ ਆ।
ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ, ਜਿਹੜੇ ਦੂਰ ਦੂਰ ਤੋਂ ਚੱਲ ਕੇ ਆਏ।
ਤੇ ਆ ਫਿਰ ਹੁਣ ਫਿਰ ਕੰਮ ਜਿਹੜਾ ਫੇਰ ਸ਼ੁਰੂ ਕੀਤਾ ਵਾ, ਪਹਿਲੇ ਡੰਗਰ ਲਿਆਂਦੇ ਆ ਕਿ ਪਾਣੀਆਂ ਤੋਂ ਬਾਅਦ।
ਪਹਿਲੇ ਡੰਗਰ। ਹਾਂਜੀ।
ਤੇ ਇੱਧਰਲੇ ਏਰੀਏ ਚੋਂ ਹੀ ਲਏ ਆ ਫਿਰ?
ਹਾਂਜੀ, ਹਾਂਜੀ, ਇੱਧਰਲੇ ਏਰੀਏ ਚੋਂ।
ਠੀਕ ਹੈ। ਤੇ ਇਹ ਕਹਿਣ ਦਾ ਮਤਲਬ ਇਹ ਆ ਵੀ ਥੋੜ੍ਹੀ ਸਾਂਭ ਟੁੱਟੀ ਆ। ਹਾਂਜੀ, ਤੇ ਜਿੱਥੇ ਸਾਂਭਣ ਵਾਲੀ ਜਗ੍ਹਾ ਤੇ ਚੱਲ ਜਾਣਗੇ ਤੇ ਉੱਥੇ ਆਪਣੀ ਫਿਰ ਆਪਣੇ ਆਪਣੇ ਦੁੱਧ ਤੇ
ਪੱਠਾ ਪੁੱਠਾ ਨਹੀਂ ਹੈਗਾ, ਤੂੜੀ ਤਾੜੀ ਪੈਂਦੀ ਹਾਲੇ ਤੇ ਮਾਲ ਨੂੰ। ਹਾਂਜੀ, ਪੱਠਾ ਤੇ ਹੈ ਨਹੀਂ, ਪੱਠੇ ਮਰ ਗਏ ਸਭ।
ਪੱਠੇ ਤੇ ਸਾਰੇ ਏਰੀਏ ਦੇ ਖਤਮ ਹੋ ਗਏ ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਚਲੋ ਫਿਰ ਪਹਿਲਾਂ ਇਸ ਸਾਹੀਵਾਲ ਕ੍ਰੋਸ 'ਚ ਆ ਜਿਹੜੀ ਗਾਂ, ਤੇ ਸ਼ੁਰੂਆਤ ਕਰ ਦਈਏ।
ਹਾਂਜੀ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਸੂਈ ਜੋ 5-6 ਦਿਨ ਹੋ ਗਏ ਜੀ ਵੀਰ ਜੀ।
5-6 ਦਿਨ ਹੋ ਗਏ ਆ।
ਹਾਂਜੀ, ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਇਹ?
ਇਹ ਦੁੱਧ ਐਸ ਟਾਈਮ ਮੌਕੇ ਦਾ ਜਿਹੜਾ ਤਿਆਰ ਜੋ 12 ਕਿਲੋ, ਤੁਸੀਂ 11 ਕਿਲੋ ਦੀ ਗਰੰਟੀ ਲਓ। ਅੱਛਾ। ਹਾਂਜੀ, 11 ਟਾਈਮ ਆਪਣਾ ਚੋ ਕੇ, ਅੱਛਾ। 11 ਕਿਲੋ ਚੋ ਕੇ ਚਵਾ ਕੇ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ ਭੈਣ ਭਰਾ ਕੋਈ। ਅੱਛਾ। ਤੇ ਆਪਣਾ ਚੋ ਚਵਾ ਕੇ ਲਵੇ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹ ਦੁੱਧ ਭਾਜੀ 15-16 ਕਿਲੋ ਕਰਨਾ, ਪਹਿਲਣ ਵੱਛੀ। ਅੱਛਾ। ਹਾਂਜੀ।
ਠੀਕ ਆ।
ਹਾਲੇ ਛੇ ਦੰਦ ਵੱਛੀ ਜੋ, ਠੰਡੀ ਧੀਰੀ ਬਹੁਤ ਜੋ।
ਪੂਰੀ ਠੰਡੀ ਧੀਰੀ ਆ। ਤੁਹਾਨੂੰ ਹੁਣੇ ਦਿਖਾ, ਕੋਈ ਨਹੀਂ, ਤੋਰ ਦਿੰਦਾ ਫਿਰ ਦਿਖਾ ਦੇ। ਲੈ ਜਾਓ ਉੱਥੋਂ, ਘੁਮਾ ਲਿਆ ਪੂਰਾ। ਆ ਜਾਓ, ਲੈ ਆਓ ਜੀ।
ਕੋਈ ਇਹਨੇ ਔਲ ਆਲ ਨਹੀਂ ਕੀਤੀ। ਇੱਧਰ ਵੇਖੋ, ਠੰਡੀ ਧੀਰੀ, ਬਹੁਤ ਠੰਡੀ ਧੀਰੀ ਗਾਂ।
ਇਸ ਤਰ੍ਹਾਂ ਹੀ ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ।
ਜਿੱਥੇ ਮਰਜ਼ੀ, ਇਸ ਤਰ੍ਹਾਂ ਜਿੱਥੇ ਮਰਜ਼ੀ ਕਰੇ ਕੋਈ, ਤਸੱਲੀ ਕਰੇ ਆਪਣੀ।
ਠੀਕ ਆ।
ਹਾਂਜੀ।
ਇਹ ਆ ਵੀ ਇਹੋ ਜਿਹੀਆਂ ਗਾਵਾਂ ਠੰਡੀਆਂ ਧੀਰੀਆਂ ਘੱਟ ਲੱਭਦੀਆਂ ਵਾ।
ਹਾਂਜੀ।
ਤੇ ਪਹਿਲਾ ਸੂਆ ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਬਾਕੀ ਪਿੱਛੋਂ ਵੀ ਉਤਨਾ ਹੀ ਜੇ ਲਿਬੜੀ ਆ। ਆਹ ਦੇਖ ਸਕਦੇ ਆ ਜੇ, ਇਸ ਤਰ੍ਹਾਂ ਹੀ ਮੈਲੇ ਮੂਲੇ ਤੇ ਡਈ ਆ, ਸ਼ੁਰੂ ਹੋਣ ਲੱਗੀ ਆ। ਇੱਕ ਵਾਰੀ ਇਸ ਤਰ੍ਹਾਂ ਹੀ ਥੱਲੇ ਬਹਿ ਕੇ ਦਿਖਾ ਦਿਓ।
ਹਾਂਜੀ, ਹਾਂਜੀ।
ਆਹ ਦੇਖ ਸਕਦੇ ਜੀ, ਬਿਲਕੁਲ ਸ਼ਾਂਤ ਸੁਭਾਅ ਦੀ ਆ ਜਿਹੜੀ।
ਛੇ ਦੰਦ ਵੱਛੀ ਬਹੁਤ।
ਮੂੰਹ ਜਿਹੜੀ ਛੇ ਦੰਦ ਆ।
ਹਾਂਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ 48,000 ਰੁਪਈਆ।
ਅੱਛਾ।
ਹਾਂਜੀ।
ਕਰ ਦਈਏ ਮਾਣ ਤਾਣ?
ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰ ਦਿਓ।
45,000 ਦੀ ਕਰ ਦਈਏ।
45 ਦੀ ਨਾ ਕਰੀਏ।
ਅੱਛਾ।
42,000 ਦੀ, ਹਾਂ ਨਾ।
ਅੱਛਾ, 42,000 ਦੀ।
ਹਾਂਜੀ।
ਠੀਕ, ਜਾਇਜ਼ ਹੀ ਦੇ ਦੇਣੀ ਹੈ।
ਹਾਂਜੀ, ਹਾਂਜੀ, ਬਿਲਕੁਲ ਜਾਇਜ਼ ਦੇ ਦੇਣੀ ਆ, ਮਾਲ ਵੇਚਣਾ ਸ਼ੁਰੂ ਕਰਨਾ ਵਾ।
ਇਹ ਆ ਵੀ ਕੰਮ ਹੁਣ ਆਈ ਚਲਾਈ ਸ਼ੁਰੂ ਕਰਨੀ ਆ, ਹੁਣ ਬਥੇਰੇ ਦਿਨ ਵਿਹਲੇ ਰਹਿ ਲਿਆ ਵਾ ਹੁਣ। ਠੀਕ ਆ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਨਾ ਤੇ ਆਪਣੀ ਵੇਚ ਚਾਖ ਕੇ ਲੈ ਜੇ।
ਹਾਂਜੀ, ਹਾਂਜੀ, ਵੇਚ ਚਾਖ ਕੇ ਚੰਗੀ।
ਤੇ ਹੁਣ ਆਹ ਜਿਹੜੀ ਮੱਝ ਵਿਖਾਉਣੀ ਆ।
ਹਾਂਜੀ, ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਭਾਜੀ ਘੱਟ ਤੋਂ ਘੱਟ ਵੀ ਤੇ 15-16 ਕਿਲੋ ਦੁੱਧ ਭਰੇਗੀ ਮੈਂਹ। ਅੱਛਾ। ਪਿਓਰ ਵੇ ਜੈਡ ਬਲੈਕ ਮੈਂਹ ਆ। ਅੱਛਾ। ਤੇ ਬਹੁਤ ਚੰਗੀ ਮੈਂਹ।
ਅਜੇ 2-4 ਦਿਨ ਅਜੇ ਵੀ ਇਹਨੇ ਲੈ ਜਾਣੇ।
2-4 ਦਿਨ ਖੜਨੇ ਆ।
ਤੇ ਥਣ ਇਹਦੇ ਤੁਹਾਨੂੰ ਦਿਖਾਈਏ ਇੱਕ ਵਾਰੀ ਲਾਗੇ ਤੋਂ, ਉਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਲਿਆ ਖੋਲੋ ਫਿਰ ਤੋਰ ਦਈਏ। ਬਾਕੀ ਥੱਲਿਓਂ ਚੰਗੀ ਭਰਨ ਦੀ ਆ।
ਬਹੁਤ ਚੰਗੀ, ਭਾਵੇਂ ਪੈਰ ਰੱਖ ਕੇ ਚੜ੍ਹਨ ਵਾਲੀ ਮੈਂਹ ਪਿੱਛੋਂ। ਬਹੁਤ ਚੰਗੀ, ਠੰਡੀ ਧੀਰੀ ਬਹੁਤ।
ਠੀਕ ਆ। ਇੱਕ ਵਾਰੀ ਫੇਰ ਤੋਰ ਦਈਏ ਇੱਧਰ ਨੂੰ, ਚੰਗੀ ਤਰ੍ਹਾਂ ਦਿਖਾ ਦਈਏ। ਅਜੇ ਥੱਲਿਓਂ ਭਰਨੀ ਆ ਪੂਰੀ।
ਹਾਂਜੀ।
ਆ ਜਾ, ਲੈ ਆਓ ਜੀ। ਉਸ ਤਰ੍ਹਾਂ ਇਹ ਆ ਵੀ ਚਲੋ ਸਰੀਰੋਂ ਰਾਜੀ ਵੀ ਆ।
ਹਾਂਜੀ, ਹਾਂਜੀ, ਬਹੁਤ ਚੰਗੀ ਮੈਂਹ।
ਜੇ ਕਿਤੇ ਸਾਂਭ ਨਾ ਟੁੱਟਦੀ ਤੇ ਸਰੀਰੋਂ ਇਹਨੇ ਹੋਰ ਭਰੀ ਹੋਣਾ ਸੀ। ਹੁਣ ਮੌਕੇ ਤੇ ਆਣ ਕੇ ਇੱਕ ਵਾਰੀ ਸਾਂਭ ਟੁੱਟ ਗਈ ਹੈ ਇੱਧਰ। ਠੀਕ ਹੈ, ਬੰਦ ਵੀਰ ਜੀ। ਪਛਾਣ ਵੀ ਹਵਾਨਾ ਆਪਾਂ ਦੇਖ ਸਕਦੇ, ਚੰਗਾ ਭਰਨ ਦੀ ਆ ਤੇ ਬਾਕੀ ਗਾਂਹ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ। ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਮੁੱਲ ਇਹਦਾ ਭਾਜੀ ਅਸੀਂ 1.10 ਕਰਦੇ।
1 ਲੱਖ ਤੇ 10,000।
ਹਾਂਜੀ।
ਕਿੰਨੇ ਦੇ ਮੁਕਾ ਦਈਏ ਇਹ ਵਾਲੀ?
ਜਿੱਦਾਂ ਤੁਹਾਨੂੰ ਚੰਗਾ ਲੱਗਦਾ ਮੁਕਾ ਦਿਓ।
ਪੂਰੇ ਪੂਰੇ ਕਰ ਦਈਏ ਲੱਖ ਦੀ?
ਪੂਰੇ ਲੱਖ ਦੀ ਨਾ ਕਰੀਏ।
ਅੱਛਾ।
ਪੂਰੇ 95,000 ਦੀ ਦੇ ਦਈਏ।
ਅੱਛਾ, 95,000 ਦੀ।
ਹਾਂ, ਹਾਂ।
ਠੀਕ ਹੈ। ਤੇ ਬਾਕੀ 19-21 ਮੌਕੇ ਤੇ ਹੋ ਜਾਊਗਾ।
ਹਾਂ, ਛੋਟ ਛਾਟ ਹੁਣ 19-21 ਹੋ ਜਾਏਗਾ ਬਸ।
ਤੇ ਆ ਵੀ ਮੱਝ ਸੂਈ ਸਵਾਈ ਆ?
ਹਾਂਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਹਫ਼ਤਾ ਹੋ ਗਿਆ ਜੀ ਵੀਰ ਜੀ।
ਮਗਰ ਇਹਦੇ ਕੱਟਾ ਜੀ ਨੀਲੀ ਦਾ?
ਹਾਂਜੀ, ਨੀਲੀ ਦਾ ਜੋ ਕੱਟਾ।
ਕੱਟਾ ਚਲੋ ਸੋਹਣਾ ਇਹਦੇ ਮਗਰ।
ਹਾਂਜੀ।
ਆਹ ਕੱਟਾ ਜੀ ਇਹਦੇ ਮਗਰ। ਤੇ ਆਹ ਗਾਂ ਦਾ ਬੱਚਾ ਜੀ, ਤਾਜ਼ੇ ਹੀ ਆ ਬੱਚੇ ਜਿਹੜੇ। ਤੇ ਇਹਦੇ ਕੋਲ ਵੀਰ ਜੀ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਮੌਕੇ ਦਾ ਹੈਗਾ ਜੀ 10 ਕਿਲੋ ਵੀਰ ਜੀ।
ਤੇ ਸੂਆ ਇਹਦਾ?
ਸੂਆ ਦੂਜਾ ਜੋ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਲਗਭਗ ਇਹ ਕਰੇਗੀ ਕੋਈ 11-12 ਕਿਲੋ ਦੁੱਧ ਕਰੇਗੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ।
ਬਾਕੀ ਜਿਹੜੀਆਂ ਸੂਈਆਂ ਵਾ, ਦੁੱਧ ਆਪਣਾ ਇੱਥੇ ਚੋ ਕੇ ਲੈ ਜਾਓ।
ਹਾਂਜੀ, ਹਾਂਜੀ, ਹਾਂਜੀ।
ਲਿਆ, ਇੱਧਰੋਂ ਦੀ ਲਿਆ ਵਿੱਚ। ਬਾਕੀ ਫਿਕਸ ਜੇ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਥੱਲੇ। ਰਾਜੀ ਰੂਜੀ ਇਹ ਵੀ ਪੂਰੀ ਆ ਤਰ੍ਹਾਂ, ਨਿੱਗਰ ਆ ਮੱਝ।
ਆ ਜਾ ਵੀ, ਆ ਜਾ, ਆ ਜਾ, ਕਰਮਾਂ ਵਾਲੀ।
ਲੈ ਜਾ ਬੰਦ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
85,000 ਵੀਰ ਜੀ।
85,000?
ਹਾਂਜੀ।
ਕਰ ਦਈਏ ਕੋਈ ਮਾਣ ਤਾਣ?
ਕਰ ਲਓ ਮਾਣ ਤਾਣ।
80 ਦੇ ਦਈਏ?
ਹਾਂਜੀ।
80 ਦੀ ਕਿ ਹੋਰ ਕਰ ਦਈਏ?
ਦੋ ਛੱਡ ਦਈਏ ਹੋਰ।
ਦੋ ਨਾ ਛੱਡੀਏ ਫਿਰ, ਪੰਜ ਹੀ ਛੱਡੀਏ, 75 ਦੀ ਦੇ ਦਈਏ।
ਚਲੋ 75 ਦੀ ਦੇ ਦਿਓ।
ਠੀਕ ਹੈ ਜੀ। ਹਾਂਜੀ। ਤੇ ਠੀਕ ਹੈ, ਤੇ ਬਾਕੀ ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਇਹ ਆ ਵੀ ਰਸਤੇ ਰੁਸਤੇ ਸਾਫ਼ ਆ ਹੁਣ?
ਹਾਂਜੀ, ਰਸਤੇ ਸਾਫ਼, ਜਿੱਧਰੋਂ ਦੀ ਮਰਜ਼ੀ
ਜਿਸ ਤਰ੍ਹਾਂ ਦੀ ਮਰਜ਼ੀ ਆਵੇ, ਹੁਣ ਰੋਡ ਰੂਡ ਪੂਰੇ ਸਾਰੇ ਪ੍ਰੋਪਰ ਚੱਲਣ ਦੇ ਅੱਗੇ
ਜਿੰਨੇ ਵੀ ਭੈਣ ਭਰਾ ਨੇ ਫੋਨ ਲਾਉਣਾ ਵਾ, ਹਾਂਜੀ, ਆਪਾਂ ਹਾਂ ਨਾ ਵਾਲਾ ਮੁੱਲ ਕੀਤਾ ਵਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਕੀ ਆਪਣਾ ਇੱਥੇ ਆ ਕੇ ਪਸ਼ੂ ਪਸੰਦ ਕਰਕੇ ਵੇਖ ਚਾਖ ਕੇ ਖੜੋ, ਆਉਣ ਜਾਣ ਦੀ ਹੁਣ ਕੋਈ ਦਿੱਕਤ ਨਹੀਂ ਆ।
ਹਾਂਜੀ, ਹਾਂਜੀ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਸੂਣ ਵਾਲੀ ਦੇ ਥਣ ਪਾਸ ਕਰਕੇ ਖੜਨ, ਸੂਈਆਂ ਆਪਣੀਆਂ ਚੋ ਚਵਾ ਕੇ ਖੜਨ।
ਠੀਕ ਹੈ ਜੀ।